ਮੈਂ ਇੱਕ ਮਹਾਪੁਰਸ਼ ਦਾ ਤੁਹਾਡੇ ਨਾਲ ਰੰਚਕ ਮਾਤਰ ਜੀਵਨ ਸਾਂਝਾ ਕਰਾਂ। ਮੈਂ ਇੱਕ ਗੱਲ ਕਹਿਣਾ ਹੁੰਨਾ ਵੀ ਗੁਰੂ ਨਾਨਕ ਸਾਹਿਬ ਸਾਡੇ ਇਉਂ ਸਮਝ ਲਓ ਵਜੂਦ ਨੇ, ਜੜ ਹੈ ਸਾਡੀ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ। ਇਹ ਸਭ ਸੰਪਰਦਾਵਾਂ ਟਾਹਣੀਆਂ ਨੇ, ਫੁੱਲ ਫਲ ਨੇ, ਵੱਖੋ ਵੱਖ ਇਹਨਾਂ ਦੇ ਰੰਗ ਨੇ, ਰੂਪ ਨੇ। ਇਹਨਾਂ ਫਲ ਫੁੱਲਾਂ ਚੋਂ ਇੱਕ ਸੰਪਰਦਾਇ ਹੈ ਉਦਾਸੀਨ ਸੰਪਰਦਾਇ ਦੀ ਨਿਆਈ ਟਹਿਕਦੀ ਮਹਿਕਦੀ, ਜਿਹਨੂੰ ਆਪਾਂ ਸੇਵਾ ਪੰਥੀ ਕਹਿ ਦਿੰਨੇ ਆ। ਮੈਂ ਗੁਰੂ ਨਾਨਕ ਨਾਲ ਮਹਾਪੁਰਸ਼ਾਂ ਦੇ ਪਿਆਰ ਦੀ ਬਾਤ ਕਰਾਂ, ਭਾਵਨਾ ਦੀ ਬਾਤ ਕਰਾਂ, ਫਿਰ ਬਾਬਾ ਸ਼੍ਰੀ ਚੰਦ ਜੀ ਦੀ ਕੀ ਭਾਵਨਾ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਤੀ, ਹੋਰਾਂ ਸੰਪਰਦਾਵਾਂ ਦੇ ਮਹਾਪੁਰਸ਼ਾਂ ਦੀ ਕੀ ਭਾਵਨਾ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਤੀ, ਤੁਹਾਨੂੰ ਇਹ ਸਮਝ ਲੱਗੇਗੀ ਵੀ ਸਾਡੇ ਸਾਰਿਆਂ ਦੀ ਜੜ ਇੱਕ ਹੀ ਹੈ, ਸਾਡੇ ਸਾਰਿਆਂ ਦਾ ਮੁਰਸ਼ਿਦ ਇੱਕ ਹੀ ਹੈ। ਉਸ ਮਹਾਪੁਰਸ਼ ਦਾ ਨਾਮ ਸੇਵਾ ਪੰਥੀ ਸੰਪਰਦਾਇ ਦੇ ਵਿੱਚ ਪ੍ਰਚਲਿਤ ਹੈ। ਇਉਂ ਉਹਦਾ ਨਾਮ ਹੈ ਸੰਤ ਰਾਮ ਕਿਸ਼ਨ ਸ਼ਾਹਪੁਰ ਵਾਲੇ। ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸੰਤ ਕਵੀ ਹੋਏ ਨੇ, ਸੰਤ ਵਾਲੀ ਉਪਾਧੀ ਦੇ ਵੀ ਮਾਲਕ ਸਨ, ਉਹਨਾਂ ਦੀ ਲਿਖਤ ਤੋਂ ਪਤਾ ਚੱਲਦਾ ਹੈ, ਤੇ ਡਾਕਟਰ ਵੀ ਨੇ, ਦੁਨਿਆਵੀ ਗਿਆਨ ਵੀ ਅਸੀਮ ਸੀ ਉਹਨਾਂ ਨੂੰ। ਔਰ ਜਿਹੜਾ ਗਿਆਨੀ ਹੋਵੇ ਨਾ ਤੇ ਨਾਲ ਰੱਬ ਦੇ ਰੰਗ ਵਿੱਚ ਭਿੱਜਿਆ ਹੋਵੇ, ਉਹਨੂੰ ਪਰਖ ਹੁੰਦੀ ਹੈ ਵੀ ਕੱਚ ਕੀ ਹੈ ਤੇ ਹੀਰਾ ਕੀ ਹੈ। ਉਹ ਕੱਚ ਨੂੰ ਕਦੇ ਹੀਰਾ ਨਹੀਂ ਲਿਖਦਾ। ਉਹਦੇ ਕੋਲ ਕਸਵੱਟੀ ਹੁੰਦੀ ਹੈ ਪਰਖ ਕਰਨ ਦੀ ਵੀ ਇਹ ਵਿਖਾਵੇ ਮਾਤਰ ਬਾਣਾ ਪਾਇਆ ਹੈ ਕਿ ਵਾਕਿਆ ਹੀ ਸੰਤ ਹੈ, ਬਨਾਰਸ ਦਾ ਠੱਗ ਹੈ ਜਾਂ ਸੰਤ ਹੈ, ਉਹਨੂੰ ਪਹਿਚਾਣ ਹੁੰਦੀ ਹੈ। ਆਮ ਬੰਦਾ ਨਹੀਂ ਪਹਿਚਾਣ ਸਕਦਾ। ਜ਼ੋਹਰੀ ਨੂੰ ਪਤਾ ਹੈ ਕੱਚ ਤੇ ਹੀਰੇ ਦਾ ਫਰਕ। ਤੁਹਾਡੇ ਸਾਹਮਣੇ ਕੱਚ ਦਾ ਟੁਕੜਾ ਘੜ ਕੇ ਰੱਖ ਦਈਏ, ਹੀਰੇ ਵਰਗੀ ਪਾਲਸ਼ ਹੋਵੇ ਤੇ ਤੁਸੀਂ ਹੋ ਸਕਦਾ ਹੀਰਾ ਛੱਡ ਕੇ ਕੱਚ ਵੇਚਣ ਤੁਰ ਪਓ। ਬੰਦਾ ਧੋਖਾ ਖਾ ਜਾਂਦਾ ਹੈ ਕੱਚ ਤੇ ਹੀਰੇ ਵਿੱਚ, ਜ਼ੋਹਰੀ ਨਹੀਂ ਧੋਖਾ ਖਾਂਦਾ। ਸੋ ਮਹਾਪੁਰਸ਼ਾਂ ਨੂੰ ਪਹਿਚਾਣ ਹੁੰਦੀ ਹੈ ਮਹਾਪੁਰਸ਼ਾਂ ਦੀ, ਜਿਹਨੇ ਰੱਬੀ ਰਸ ਮਾਣਿਆ ਹੈ, ਹੋਰ ਜਿਹੜੇ ਰੱਬੀ ਰਸ ਮਾਣਨ ਵਾਲੇ ਨੇ ਉਹਨਾਂ ਦੀ ਪਹਿਚਾਣ ਰੱਖਦਾ ਹੈ। ਉਹ ਲਿਖਦੇ ਨੇ ਸੰਤ ਰਾਮ ਕਿਸ਼ਨ ਜਿਹੜੇ ਹੋਏ ਨੇ ਨਾ, ਜਨਮ ਸ਼ਾਹਪੁਰ ਹੋਇਆ ਕੋਈ 1849 ਬਿਕਰਮੀ ਦੇ ਵਿੱਚ। ਪਿਤਾ ਜਵਾਇਆ ਰਾਮ ਹੈ ਤੇ ਮਾਤਾ ਰਾਧਾ ਬਾਈ ਹੈ। ਇੱਕ ਸ਼ਾਹਪੁਰ ਸੇਵਾ ਪੰਥੀਆਂ ਦਾ ਡੇਰਾ ਹੈ, ਸੰਤ ਵਸਤੀ ਰਾਮ ਉੱਥੋਂ ਦੇ ਮੁੱਖ ਸੇਵਾਦਾਰ ਨੇ, ਉਹਨਾਂ ਕੋਲ ਚਲੇ ਗਏ। ਉਹ ਪਿਤਾ ਨੇ ਇੱਕ ਦਿਨ ਕਹਿ ਦਿੱਤਾ ਵੀ ਤੂੰ ਡੇਰੇ ਜੋਗਾ ਹੀ ਲੱਗਦਾ ਹੈ ਮੈਨੂੰ, ਘਰ ਦਾ ਕੰਮ ਤੇ ਤੇਥੋਂ ਹੁੰਦਾ ਨਹੀਂ। ਤੇ ਪਿਤਾ ਦੇ ਮੂੰਹੋਂ ਬਚਨ ਨਿਕਲਿਆ ਸੀ, ਸੰਤ ਕਹਿੰਦੇ ਤੁਹਾਡਾ ਬਚਨ ਹੁਣ ਪੂਰਾ ਹੋਵੇਗਾ, ਹੁਣ ਤੋਂ ਸਾਰੀ ਉਮਰ ਗੁਰੂ ਨਾਨਕ ਦੇ ਡੇਰੇ ਜੋਗੇ ਹੀ ਰਹਿ ਜਾਣਾ ਹੈ।
ਘਰੋਂ ਚਲੇ ਗਏ, ਸੰਤ ਵਸਤੀ ਰਾਮ ਕੋਲ ਗਏ, ਸੰਗਤ ਕੀਤੀ। ਹੁਣ ਸਿੱਖ ਸੰਪਰਦਾਵਾਂ ਦੇ ਡੇਰਿਆਂ ਦਾ ਇਹ ਸਿਧਾਂਤ ਹੈ, ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਥੇ ਲੋੜਵੰਦ ਨੂੰ ਲੰਗਰ ਮਿਲਦਾ ਹੈ, ਵਸਤਰ ਮਿਲਦੇ ਨੇ, ਇੱਥੇ ਮੱਲਮ ਪੱਟੀ ਵੀ ਕੀਤੀ ਜਾਂਦੀ ਹੈ ਜੇ ਕੋਈ ਰੋਗੀ ਆ ਜਾਵੇ। ਜਿੱਥੇ ਬਾਣੀ ਸੁਣਾ ਕੇ ਸੋਗੀ ਦੇ ਸੋਗ ਮਿਟਾਏ ਜਾਂਦੇ ਨੇ, ਰੋਗੀ ਦੇ ਰੋਗ ਵੀ ਇੱਥੇ ਮਿਟਦੇ ਨੇ। ਭੁੱਖੇ ਨੂੰ ਪ੍ਰਸ਼ਾਦਾ, ਜ਼ਖਮੀ ਨੂੰ ਮੱਲਮ, ਤਾਪ ਚੜਿਆ ਹੋਵੇ ਤੇ ਗਿਲੋ ਆਦਿਕ ਵੀ ਮਿਲਦੀ ਹੈ ਡੇਰਿਆਂ ਤੇ। ਸੰਤ ਵਸਤੀ ਰਾਮ ਨੇ ਵੇਖਿਆ ਵੀ ਇਹ ਜਿਹੜੇ ਸੰਤ ਨੇ ਨਾ ਭਾਈ ਰਾਮ ਕਿਸ਼ਨ ਜੀ, ਇਹ ਸੇਵਾ ਅਤੇ ਸਿਮਰਨ ਦੀ ਭੱਠੀ ਵਿੱਚ ਤਪ ਕੇ ਐ ਸ਼ੁੱਧ ਸੋਨੇ ਵਰਗੇ ਹੋ ਗਏ ਨੇ। ਪੰਜ ਭੂਤਕ ਸਰੀਰ ਤਿਆਗਣਾ ਹੈ, ਹੁਣ ਭਾਈ ਰਾਮ ਕਿਸ਼ਨ ਨੂੰ ਸੇਵਾ ਦੇਣੀ ਹੈ। ਇੱਕ ਝਾੜੂ ਤੇ ਇੱਕ ਛੰਨਾ ਅੱਗੇ ਰੱਖਤਾ, ਕਹਿੰਦੇ ਬੱਚਿਆ ਗੁਰੂ ਨਾਨਕ ਦੇਵ ਦੇ ਘਰ ਦੀ ਤੈਨੂੰ ਸੇਵਾ ਦੇਣ ਲੱਗਿਆ, ਤੇਰਾ ਹਰ ਬਚਨ ਸੱਤ ਹੋਵੇਗਾ ਤੇ ਤੇਰਾ ਰਾਖਾ ਗੁਰੂ ਨਾਨਕ ਹੈ। ਇਹ ਬਚਨ ਕਹਿ ਦਿੱਤੇ। ਸਾਧੂਆਂ ਨੂੰ ਜਿਹੜੀ ਸੇਵਾ ਮਿਲਦੀ ਹੈ ਨਾ, ਇਹ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਹੀ ਸੇਵਾ ਮਿਲਦੀ ਹੈ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਏਡੇ ਏਡੇ ਕੇਂਦਰਾਂ ਦੇ ਜਿਹੜੇ ਮੁੱਖ ਸੇਵਾਦਾਰ ਸਥਾਪਿਤ ਹੁੰਦੇ ਨੇ, ਜਿਨ੍ਹਾਂ ਕੇਂਦਰਾਂ ਗੁਰਧਾਮਾਂ ਚੋਂ ਧਰਮਸ਼ਾਲਾਵਾਂ ਚੋਂ ਸਿੱਖੀ ਪ੍ਰਫੁੱਲਤ ਹੁੰਦੀ ਹੈ, ਚੰਗੇ ਭਾਗਾਂ ਤੋਂ ਬਿਨਾਂ ਇਹ ਸੇਵਾ ਨਹੀਂ ਮਿਲਦੀ। ਕਈ ਕਹਿ ਦਿੰਦੇ ਜੀ ਆ ਸੰਤ ਸੇਵਾ ਨਿਭਾ ਰਹੇ ਨੇ, ਉਮਰ ਬੜੀ ਛੋਟੀ ਹੈ। ਇਹ ਤੂੰ ਨਹੀਂ ਜਾਣਦਾ ਵੀ ਇਹ ਤੂੰ ਇਹ ਜਾਮਾ ਵੇਖਿਆ ਹੈ, ਕੀ ਪਤਾ ਕਿੰਨੇ ਜਨਮਾਂ ਦੀ ਬੰਦਗੀ ਹੋਵੇਗੀ ਤੇ ਗੁਰੂ ਘਰ ਦੀ ਸੇਵਾ ਮਿਲੀ ਹੈ। ਤੇਰੀ ਨਜ਼ਰ ਆ ਚੰਮ ਤੱਕ ਹੀ ਹੈ, ਮਨ ਤੱਕ ਨਹੀਂ ਹੈ ਵੀ ਇਹ ਕਦੋਂ ਦਾ ਚੱਲ ਰਿਹਾ ਹੈ ਪੈਂਡਾ। ਬਾਣੀ ਕਹਿੰਦੀ ਹੈ ਜਿਸ ਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ। ਜਿਹਨੂੰ ਗੁਰੂ ਨਾਨਕ ਵੱਡਿਆਂ ਕਰਦਾ ਹੈ ਨਾ, ਉਹੀ ਵੱਡਾ ਹੋਵੇਗਾ ਦੁਨੀਆ ਤੇ। ਖੈਰ ਸੇਵਾ ਗਈ ਮਿਲ, ਵਡਿਆਈ ਬੜੀ ਹੋਈ, ਬੰਦਗੀ ਕਰਨ ਵਾਲੇ ਸੀ, ਰਿੱਧੀਆਂ ਸਿੱਧੀਆਂ ਦੇ ਮਾਲਕ ਬਣ ਗਏ, ਰੌਣਕ ਬੜੀ ਰਵੇ ਡੇਰੇ ਵਿੱਚ ਸ਼ਾਹਪੁਰ। ਪਰ ਵੇਖੋ ਆਪਣੇ ਮੁਰਸ਼ਿਦ ਪ੍ਰਤੀ ਮੋਹ। ਮੈਂ ਬਾਬਾ ਸ਼੍ਰੀ ਚੰਦ ਵੱਲ ਆਵਾਂਗਾ, ਉਹਨਾਂ ਦੀ ਰਚਨਾ ਚੋਂ ਮਾਲੂਮ ਹੁੰਦਾ ਹੈ ਖੁਦ ਖੁਦਾ ਗੁਰੂ ਨਾਨਕ ਦੇ ਲਖਤੇ ਜਿਗਰ ਹੋ ਕੇ ਵੀ ਇੰਨੀ ਭਾਵਨਾ ਗੁਰੂ ਨਾਨਕ ਸਾਹਿਬ ਦੇ ਪ੍ਰਤੀ ਹੈ। ਅਗਰ ਉਹਦੇ ਚੋਂ ਇੱਕ ਕਿਣਕਾ ਭਾਵਨਾ ਅਸੀਂ ਗੁਰੂ ਨਾਨਕ ਗੁਰੂ ਗ੍ਰੰਥ ਲਈ ਧਾਰ ਲਈਏ ਤੇ ਸਾਡਾ ਜੀਵਨ ਸਫਲਾ ਹੋ ਜਾਵੇ। ਹੁਣ ਸੰਤਾਂ ਦੀ ਬੱਲੇ ਬੱਲੇ ਤੇ ਹੋ ਗਈ ਬੜੀ, ਪਰ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਦੇ ਨਾਲ ਪ੍ਰੇਮ ਬੜਾ ਹੈ। ਜਦੋਂ ਬਾਬਾ ਜੀ ਸੁਖਾਸਣ ਕਰਨ ਲੱਗਦੇ ਨੇ ਨਾ, ਕਹਿੰਦੇ ਸੁਖਾਸਣ ਕਰਕੇ ਨਾ ਸੱਚਖੰਡ ਦਾ ਦਰਵਾਜ਼ਾ ਬੰਦ ਕਰ ਦੇਣਾ।
ਅਰਦਾਸਾ ਕਰ ਲੈਣਾ, ਪਰ ਮਨ ਨਾ ਮੰਨਣਾ ਰੰਚਕ ਮਾਤਰ ਵੀ ਪਿੱਛੇ ਕਦਮ ਪੁੱਟਾਂ, ਫਿਰ ਦਰਵਾਜ਼ਾ ਖੋਲ ਲੈਣਾ। ਤੇ ਭਾਈ ਵੀਰ ਸਿੰਘ ਕਹਿੰਦੇ ਉਹਨਾਂ ਮਹਾਪੁਰਸ਼ਾਂ ਬਚਨ ਕਹਿਣਾ, ਕਿੰਜ ਜੀਸਾਂ ਆਪ ਦੇ ਦਰਸ਼ਨਾਂ ਬਿਨਾ ਕਿੰਜ ਰਾਤ ਲੰਘਸੀ। ਮਹਾਰਾਜ ਤੁਹਾਡਾ ਸੁਖਾਸਣ ਹੋ ਗਿਆ, ਤੁਹਾਡਾ ਆਰਾਮ ਕਰਨ ਦਾ ਸਮਾਂ ਹੈ, ਹੁਣ ਮੇਰੀ ਸਮਝ ਇਹ ਨਹੀਂ ਪੈਂਦਾ ਵੀ ਹੁਣ ਤੁਹਾਡੇ ਤੋਂ ਬਿਨਾ ਮੈਂ ਸਾਰੀ ਰਾਤ ਕਿੱਦਾਂ ਲੰਘਾਉਣੀ ਹੈ। ਇੰਨਾ ਕਹਿ ਕੇ ਦਰਵਾਜ਼ਾ ਫਿਰ ਖੋਲ ਦੇਣਾ, ਤੇ ਦਰਵਾਜ਼ਾ ਖੋਲ ਕੇ ਨਾ ਫਿਰ ਬੰਦ ਕਰਕੇ ਇਹ ਗੱਲ ਕਹਿਣੀ, ਉਹ ਰਾਮ ਕਿਸ਼ਨ ਸਤਿਗੁਰੂ ਦਾ ਆਰਾਮ ਕਰਨ ਦਾ ਸਮਾਂ ਹੈ, ਤੂੰ ਉਹਨਾਂ ਨੂੰ ਆਰਾਮ ਕਰਨ ਦੇ, ਦਰਸ਼ਨ ਦੇ ਲਾਲਚ ਵਸ ਕਿਉਂ ਬੇਅਦਬੀ ਕਰਦਾ ਹੈ ਗੁਰਾਂ ਦੀ? ਦਰਵਾਜ਼ਾ ਖੋਲਣਾ, ਦਰਵਾਜ਼ਾ ਬੰਦ ਕਰਨਾ, ਅਖੀਰ ਬੇਹਬਲ ਹੋ ਕੇ ਨਾ ਜਿਹੜਾ ਥੜਾ ਸਾਹਿਬ ਹੁੰਦਾ, ਤਖਤ ਪੋਸ਼ ਹੁੰਦਾ, ਉਹਦੇ ਨਾਲ ਬਹਿ ਜਾਣਾ। ਮੰਜੀ ਸਾਹਿਬ ਦੇ ਪਾਵੇ ਦੇ ਨਾਲ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਅੰਮ੍ਰਿਤ ਵੇਲੇ ਸਿਰ ਲਾ ਕੇ ਆਤਮ ਆਨੰਦ ਦੇ ਵਿੱਚ ਕੁਝ ਸਮਾਂ ਕੱਢਣਾ। ਭਾਈ ਵੀਰ ਸਿੰਘ ਕਹਿੰਦੇ ਵੀ ਇਹ ਸ਼ਾਹਪੁਰ ਦੀਆਂ ਸੰਗਤਾਂ ਦੇ ਬੋਲ ਨੇ ਵੀ ਉਸ ਮਹਾਪੁਰਸ਼ ਨੇ ਸਾਰੀ ਉਮਰ ਲੱਕ ਸਿੱਧਾ ਕਰਕੇ ਆਰਾਮ ਨਹੀਂ ਕੀਤਾ। ਇੰਨੀ ਨੀਂਦ ਸੀ ਜੋ ਮਹਾਰਾਜ ਦੇ ਮੰਜੀ ਸਾਹਿਬ ਨਾਲ ਪਾਕ ਸੀਸ ਲਾ ਕੇ ਥੋੜਾ ਸਮਾਂ ਲੈ ਲੈਣੀ। ਅੰਮ੍ਰਿਤ ਵੇਲਾ ਹੁੰਦਿਆਂ ਹੀ ਕਿਰਿਆ ਸੋਧ ਕੇ, ਇਸ਼ਨਾਨ ਕਰਕੇ, ਸ਼ੌਚ ਕਰਕੇ ਮਹਾਰਾਜ ਦਾ ਪ੍ਰਕਾਸ਼ ਕਰਨਾ। ਕਹਿੰਦੇ ਪ੍ਰਕਾਸ਼ ਤੋਂ ਉਹਨਾਂ ਦੇ ਚਿਹਰੇ ਦਾ ਨਿਊਰ ਇਉਂ ਹੋ ਜਾਂਦਾ ਸੀ ਜਿਵੇਂ ਸੂਰਜ ਦੇ ਚੜ੍ਹਦਿਆਂ ਕੌਲ ਫੁੱਲ ਖਿੜਦਾ ਹੈ। ਕਮਲ ਦਾ ਇੱਕ ਸੁਭਾਅ ਹੈ, ਜਦੋਂ ਸੂਰਜ ਚੜ੍ਹੇ ਤੇ ਪ੍ਰਫੁੱਲਤ ਹੁੰਦਾ ਹੈ, ਛਿਪ ਜਾਵੇ ਤੇ ਪੰਖੜੀਆਂ ਸਮੇਟ ਕੇ ਛੱਪੜ ਤੇ ਮੋਇਆ ਜਿਹਾ ਪਿਆ ਹੁੰਦਾ ਹੈ। ਸੁਖਾਸਨ ਹੋਣਾ ਮਹਾਰਾਜ ਦਾ ਤੇ ਮੁਰਝਾ ਜੇ ਜਾਣਾ ਸੰਤਾਂ ਨੇ, ਪ੍ਰਕਾਸ਼ ਹੋਣਾ ਤੇ ਪ੍ਰਫੁੱਲਤ ਹੋ ਜਾਣਾ। ਇਹਨੂੰ ਪਤਾ ਕੀ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ? ਉਸ ਮਹਾਪੁਰਸ਼ ਨੇ ਇਹ ਬਾਣੀ ਪੜ੍ਹਨੀ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਹਾਰੀ ਸਤਿਗੁਰ ਚਰਣਾ। ਉਹਦੇ ਬੋਲ ਹੁੰਦੇ ਸਨ, ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸੰਗਤ ਨੇ ਜਦੋਂ ਇਹ ਸ਼ਬਦ ਸੁਣਨੇ ਨਾ, ਉਹਨਾਂ ਦੇ ਮੂੰਹੋਂ ਕਹਿੰਦੇ ਅੱਖਾਂ ਚੋਂ ਵੈਰਾਗ ਡੁੱਲਣ ਲੱਗ ਪੈਣਾ। ਐਸੀ ਅਵਸਥਾ ਮਹਾਪੁਰਸ਼ਾਂ ਦੀ। ਉਹਨਾਂ ਦੀ ਜ਼ੁਬਾਨ ਤੇ ਨਾਮ ਇਹ ਹੁੰਦਾ ਸੀ ਧੰਨ ਗੁਰੂ ਨਾਨਕ, ਜੋ ਬਾਬਾ ਸ਼੍ਰੀ ਚੰਦ ਦੀ ਜ਼ੁਬਾਨ ਤੇ ਸੀ, ਜੋ ਉਦਾਸੀਆਂ ਦੀ ਜ਼ੁਬਾਨ ਤੇ ਹੈ।
ਹੁਣ ਸਾਰੀ ਦਿਹਾੜੀ ਧੰਨ ਗੁਰੂ ਨਾਨਕ ਦਾ ਜਾਪ ਕਰਨ ਗੁਰੂ ਗ੍ਰੰਥ ਸਾਹਿਬ ਦੇ ਛਾਵੇਂ ਬਹਿ ਕੇ। ਇੱਕ ਦਿਨ ਇੱਕ ਹੋਰ ਮਹਾਂਪੁਰਸ਼ ਆਇਆ, ਉਸ਼ਨਾਕ ਰਾਏ ਨਾਮ ਹੈ ਉਹਦਾ। ਉਹਨੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਨੂੰ ਤੇ ਮੱਥਾ ਟੇਕ ਕੇ ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ ਦਾ ਉੱਚੀ ਉੱਚੀ ਜਾਪ ਕਰਨ ਲੱਗ ਪਿਆ। ਸੰਤ ਆਪਣੀ ਮਸਤੀ ਵਿੱਚ ਨੇ, ਉਸ਼ਨਾਕ ਰਾਏ ਦੇ ਆਵਾਜ਼ੇ ਵੱਲ ਧਿਆਨ ਨਾ ਦਿੱਤਾ ਕੋਈ ਉਹਨਾਂ। ਉਹਨੇ ਵੇਖਿਆ ਵੀ ਇਹ ਤੇ ਅਡੋਲ ਬੈਠੇ ਨੇ, ਉਹ ਨੇੜੇ ਹੋ ਗਿਆ ਤੇ ਕੰਨ ਵਿੱਚ ਜਾ ਕੇ ਉੱਚੀ ਦੇਣੀ ਫਿਰ ਆਖਣ ਲੱਗਾ, ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ। ਹੁਣ ਸੰਤਾਂ ਨੂੰ ਜਦੋਂ ਸੁਣਾਈ ਦਿੱਤੀ ਆਵਾਜ਼, ਚੁੱਪਚਾਪ ਉੱਠੇ ਤੇ 5-7 ਫੁੱਟ ਦੂਰ ਜਾ ਕੇ ਬਹਿ ਗਏ ਤੇ ਫਿਰ ਆਪਣੇ ਖਸਮ ਦਾ ਨਾਮ ਧਿਆਉਣ ਲੱਗੇ, ਧੰਨ ਗੁਰੂ ਨਾਨਕ। ਉਸ਼ਨਾਕ ਰਾਏ ਫਿਰ ਨਾ ਟਲਿਆ, ਫਿਰ ਨੇੜੇ। 5-7 ਵਾਰ ਜਦੋਂ ਇਸੇ ਤਰ੍ਹਾਂ ਹੀ ਉਸ਼ਨਾਕ ਰਾਏ ਨੇ ਕੀਤਾ ਤੇ ਸੰਤ ਓਨੀ ਵਾਰੀ ਉੱਠ ਕੇ ਹਟਵੇਂ ਬਹਿ ਗਏ, ਗੁਰੂ ਨਾਨਕ ਦਾ ਨਾਮ ਜਪੀ ਗਏ। ਰੰਚਕ ਮਾਤਰ ਵੀ ਗਿਲਾ ਨਹੀਂ ਕੀਤਾ, ਗੁੱਸਾ ਨਹੀਂ ਕੀਤਾ। ਪਰ ਉਸ਼ਨਾਕ ਰਾਏ ਨੂੰ ਗੁੱਸਾ ਆ ਗਿਆ। ਕਹਿੰਦਾ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਰਾਮ ਆਖੇ ਕੋਈ ਖੁਦਾ ਆਖੇ, ਸਭ ਨੂੰ ਗਲ ਨਾਲ ਲਾਇਆ ਜਾਂਦਾ ਹੈ। ਇਹ ਇੰਨੀ ਅਲਰਜੀ ਕਾਹਦੀ ਹੈ ਰਾਧੇ ਕ੍ਰਿਸ਼ਨ ਦੇ ਨਾਮ ਤੋਂ? ਤੇ ਸੰਤ ਕਹਿੰਦੇ ਬੈਠ ਜਾ। ਉਹ ਕਹਿੰਦਾ ਮਹਾਰਾਜ ਇਹ ਸ਼ੰਕਾ ਨਿਵਰਤ ਕਰੋ, ਤੁਸੀਂ ਸਮਦ੍ਰਿਸ਼ਟੇ ਹੋ, ਰਾਧੇ ਕ੍ਰਿਸ਼ਨ ਮਾੜਾ ਤੇ ਗੁਰੂ ਨਾਨਕ ਚੰਗਾ, ਇਹ ਕਿਵੇਂ? ਤੇ ਉਹ ਮਹਾਪੁਰਸ਼ਾਂ ਦੇ ਬੋਲ ਸਨ। ਸੰਤ ਕਹਿੰਦੇ ਭਾਈ ਨਾਮ ਕੋਈ ਵੀ ਨਹੀਂ ਮਾੜਾ, ਇਹ ਜਿੰਨੇ ਵੀ ਰਹਿਬਰ ਨੇ, ਮਹਾਪੁਰਸ਼ ਨੇ, ਅਵਤਾਰ ਨੇ, ਅਕਾਲ ਪੁਰਖ ਦੇ ਹੀ ਭੇਜੇ ਹੋਏ ਨੇ ਕੁਝ ਅਜ਼ਮਤਾਂ ਦੇ ਕੇ। ਪਰ ਕਲਯੁਗ ਦੇ ਅੰਦਰ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, ਖੁਦ ਖੁਦਾ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਏ। ਮੈਂ ਕਿਸੇ ਦੇ ਨਾਮ ਨਾਲ ਨਫ਼ਰਤ ਨਹੀਂ ਕਰਦਾ, ਸਾਰੇ ਮਹਾਪੁਰਸ਼ਾਂ ਦਾ, ਰਹਿਬਰਾਂ ਦਾ, ਧਰਮਾਂ ਦਾ ਅਦਬ ਹੈ। ਪਰ ਕਹਿੰਦੇ ਮੈਨੂੰ ਤੂੰ ਇਸ ਗੱਲ ਦਾ ਜਵਾਬ ਦੇ, ਜਿਸ ਦੀ ਸਰਕਾਰ ਹੋਵੇ ਸਿੱਕਾ ਉਹਦਾ ਚੱਲਦਾ ਹੈ ਕਿ ਜਿਹਦੀ ਸਰਕਾਰ ਚਲੀ ਗਈ ਹੋਵੇ ਸਿੱਕਾ ਉਹਦਾ ਚੱਲਦਾ ਹੈ? ਕਹਿੰਦਾ ਜੀ ਜਿਹਦੀ ਸਰਕਾਰ ਹੋਵੇ ਉਹਦਾ ਸਿੱਕਾ ਚੱਲਦਾ ਹੈ। ਕਹਿੰਦੇ ਫਿਰ ਮੋਹਰ ਵੀ ਉਹਦੀ ਚੱਲਦੀ ਹੈ। ਉਹ ਕਹਿੰਦੇ ਭਲਿਆ ਗੁਰੂ ਨਾਨਕ ਦੀ ਸਰਕਾਰ ਹੈ, ਗੁਰੂ ਨਾਨਕ ਦਾ ਰਾਜ ਹੈ, ਗੁਰੂ ਨਾਨਕ ਦਾ ਤੇਜ਼ ਹੈ, ਗੁਰੂ ਨਾਨਕ ਦੇ ਨਾਮ ਦੀ ਮੋਹਰ ਚੱਲਦੀ ਹੈ, ਗੁਰੂ ਨਾਨਕ ਦੇ ਨਾਮ ਦਾ ਸਿੱਕਾ ਚੱਲਦਾ ਹੈ। ਇੱਧਰ ਸਾਡੇ ਪਾਸ ਬੈਠ ਕੇ ਮਨ ਨੂੰ ਜੋੜ, ਆਤਮਿਕ ਮੰਡਲਾਂ ਦੀ ਇੱਕ ਉਡਾਰੀ ਲਾ, ਤੈਨੂੰ ਮਾਲੂਮ ਹੋਵੇਗਾ ਜਿੰਨੇ ਵੀ ਰਹਿਬਰ ਮਹਾਪੁਰਸ਼ ਨੇ ਉਹ ਚਰਨਾਂ ਵਿੱਚ ਬੈਠੇ ਨੇ ਤੇ ਗੁਰੂ ਨਾਨਕ ਸੱਚਖੰਡ ਦੇ ਤਖਤ ਉੱਤੇ ਬੈਠਾ ਹੋਇਆ ਖੁਦ ਖੁਦਾ ਹੈ।
ਤੂੰ ਥੋੜ੍ਹੀ ਜਿਹੀ ਸੁਰਤੀ ਨੂੰ ਉੱਚਾ ਚੁੱਕ, ਥੋੜ੍ਹੀ ਜਿਹੀ ਉਡਾਰੀ ਲਾ। ਨਾ ਕ੍ਰਿਸ਼ਨ ਹੀ ਮਾੜਾ ਹੈ, ਨਾ ਰਾਧਾ ਹੀ ਮਾੜੀ ਹੈ, ਪਰ ਸਰਕਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ, ਚਲਦੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ। ਇੰਨਾ ਕਹਿ ਕੇ ਗੁਰੂ ਨਾਨਕ ਦੀ ਧੁਨ ਵਿੱਚ ਮਗਨ ਹੋ ਗਏ। ਉਸ਼ਨਾਕ ਰਾਏ ਚਰਨਾਂ ਵਿੱਚ ਬੈਠਾ ਹੈ, ਨਤਮਸਤਕ ਹੋ ਕੇ ਵਾਪਸ ਚਲਿਆ ਜਾਂਦਾ ਹੈ। ਗੁਰੂ ਨਾਨਕ ਨਾਲੋਂ ਵੱਡਾ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਕ ਬੋਲ ਨੇ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, the transcendent Lord, he himself is called Guru Nanak. ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਖੁਦਾਇਆ ਜਿਹੜਾ ਨਿਰ ਆਕਾਰ ਹੈ, ਆਕਾਰ ਧਾਰ ਕੇ ਗੁਰੂ ਨਾਨਕ ਬਣ ਕੇ ਆਇਆ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। Guru Nanak is the greatest of all. ਇਹ ਬੜੇ ਬੜੇ ਇੰਗਲਿਸ਼ ਦੇ ਟੀਕਾਕਾਰਾਂ ਦਾਅਵਾ ਕੀਤਾ ਹੈ ਵੀ ਗੁਰੂ ਨਾਨਕ ਨਾਲੋਂ ਵੱਡਾ ਕੋਈ ਨਹੀਂ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਉਹ 84 ਉਹਦੀ ਕੱਟੀ ਗਈ ਜਿਹੜੇ ਗੁਰੂ ਨਾਨਕ ਨੂੰ ਵੇਖ ਲੈਣ, ਦਿਦਾਰੇ ਕਰ ਲੈਣ, ਉਹਦੇ ਗੀਤ ਗਾ ਲੈਣ। ਚਾਹੇ ਉਹ ਕਿਸੇ ਵੀ ਪੱਖ ਦੇ ਸੰਪਰਦਾਇ ਦੇ ਮਹਾਪੁਰਸ਼ ਨੇ, ਮੈਂ ਫਿਰ ਕਹਿ ਦਵਾਂ, ਸਾਡੀ ਜੜ ਗੁਰੂ ਨਾਨਕ ਹੈ। ਤੂੰ ਟਕਸਾਲ ਨਾਲ ਰਿਲੇਟਡ ਹੈ, ਤੂੰ ਨਿਹੰਗ ਸਿੰਘ ਹੈ, ਤੂੰ ਨਿਰਮਲਾ ਹੈ, ਤੂੰ ਉਦਾਸੀ ਹੈ, ਤੂੰ ਸੇਵਾ ਪੰਥੀ ਹੈ। ਯਾਦ ਰੱਖੀਂ, ਅਸੀਂ ਸਾਰੇ ਹੀ ਗੁਰੂ ਨਾਨਕ ਨੂੰ ਲੱਗੇ ਹੋਏ ਫਲ ਤੇ ਫੁੱਲ ਆ।